ਹੈਲੋ, ਹਾਂਜੀ, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, ਸਵੇਰ ਦਾ ਟਾਈਮ ਆ, ਚਾਹ ਪਾਣੀ ਪੀ ਲਿਆ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਲੱਗ ਗਈ ਆਪਣੇ ਕੰਮਾਂ ਕਾਰਾਂ ਵਿੱਚ ਤੇ ਅੱਜ ਬਿਲਕੁਲ ਕਿਚਨ ਖਾਲੀ ਕਰ ਦੇਣਾ। ਜੋ ਵੀ ਪਰਦੇ ਵਗੈਰਾ ਲੱਗੇ ਹੋਏ ਸੀ ਨੀਚੇ ਸਲੈਬ ਦੇ, ਉਹ ਲਾਹ ਰਹੀ ਹਾਂ। ਇੱਕ ਪੱਖਾ ਰਹਿ ਗਿਆ ਸੀ ਲਾਉਣ ਤੋਂ, ਇੱਕ ਜਿਹੜਾ ਸੀਗਾ ਆਪੇ ਵਾਲ ਪੇਪਰ ਲੱਗਿਆ ਹੋਇਆ ਸੀ ਜਾਂ ਵਾਲ ਦੇ ਉੱਪਰ ਰੈਕ ਲੱਗੇ ਹੋਏ ਸੀ ਜਿਹੜੇ ਹਨਾ ਲੱਕੜ ਦੇ, ਵੁਡਨ ਦੇ, ਉਹ ਲਾਉਣੇ ਸੀ। ਪੇਚਕਸ ਨਾਲ ਪਹਿਲਾਂ ਰੈਕ ਸੀ ਜਿਹੜੇ ਉਹ ਖੋਲ੍ਹ ਲਏ ਨੇ ਮੈਂ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਵਾਲਪੇਪਰ ਲੱਗਿਆ ਹੋਇਆ ਇਹ ਲਾਹੂੰਗੀ। ਇਹ ਮੈਂ ਨਾ ਉੱਥੇ ਲਾ ਲੂੰਗੀ, ਉੱਤਰ ਜੋ ਵੈਸੇ ਚਿਪਕਦਾ ਤਾਂ ਨਹੀਂ ਹੈਗਾ ਇਹ, ਦੁਬਾਰਾ ਗਿੱਟੀਆਂ ਲਾ ਕੇ ਉੱਦਾਂ ਇਹ ਤੋਂ ਕੰਮ ਮੈਂ ਲੈ ਸਕਦੀ ਹੈਗੀ, ਠੀਕ ਆ ਜੀ। ਕਿਉਂਕਿ ਉੱਥੇ ਸਲੈਬ ਦੇ ਨੀਚੇ ਗੈਸ ਦੇ ਨੀ ਮਤਲਬ ਸਲੈਬ ਦੇ ਉੱਪਰ ਗੈਸ ਦੇ ਨੀਚੇ ਵਿਛਾ ਲੂੰਗੀ ਇਹਨੂੰ ਮੈਂ, ਅਤੇ ਥੋੜ੍ਹਾ ਸੌਖਾ ਹੋ ਜੂ ਪੋਚਾ ਵਗੈਰਾ ਲਾਉਣਾ, ਮਤਲਬ ਸਾਫ਼ ਕਰਨਾ ਨਾ, ਕੱਪੜਾ ਮਾਰਨਾ ਜਦੋਂ ਸਾਫ਼ ਕਰਨਾ ਤਾਂ ਥੋੜ੍ਹਾ ਸੌਖਾ ਹੋ ਜਾਊਗਾ। ਅਤੇ ਲਓ ਜੀ, ਸਾਰਾ ਵਾਲਪੇਪਰ ਲਾ ਕੇ ਮੈਂ ਅੰਦਰ ਰੱਖਿਆ ਹੀ ਸੀ, ਜੋ ਵੀ ਬਰਤਨ ਵਗੈਰਾ ਸੀ ਇੱਕ ਵਾਰ ਕਰ ਦਿੱਤੇ ਨੇ ਸਾਫ਼ ਚਾਹ ਵਾਲੇ, ਅਤੇ ਦੂਸਰੀ ਵਾਰ ਦੀ ਅੱਠ ਵਜੇ ਬਸ ਚਾਹ ਬਣੂਗੀ। ਸਾਢੇ ਕੁ ਸੱਤ ਦਾ ਜਿਹੜਾ ਟਾਈਮ ਹੋ ਗਿਆ, ਸੱਤ ਵੱਜ ਕੇ ਬਾਰਾਂ ਮਿੰਟ 'ਤੇ ਮੈਂ ਇੱਧਰ ਕਿਚਨ ਦੇ ਵਿੱਚ ਲੱਗੀ ਸੀ ਕੰਮ ਕਾਰ ਕਰਨ, ਠੀਕ ਆ ਜੀ। ਉਸ ਤੋਂ ਬਾਅਦ ਇੱਥੇ ਮੈਂ ਜਿਵੇਂ ਜਿਹੜਾ ਮੋਟਾ ਮੋਟਾ ਰੇਤਾ ਸੀ ਜਿਹੜੀ ਸਾਈਡ ਤੋਂ ਲੰ ਲਾਂਘਾ ਆਪਣਾ ਹੈ ਨਾ, ਰਹੀ ਹਾਂ ਵੀ ਨਾਲ ਦੇ ਨਾਲ ਜਿਹੜਾ ਇਹ ਰੇਤਾ ਮੈਂ ਇਕੱਠਾ ਕਰ ਦੂੰਗੀ, ਜੋ ਵੀ ਮਿੱਟੀ ਆ, ਵੀ ਇਹ ਫਿਰ ਅੰਦਰ ਹੀ ਜੋ ਵੀ ਮਲਬਾ ਇਹ ਆਪਾਂ ਬਾਹਰ ਨਹੀਂ ਡੇਗਦੇ, ਕਿਉਂਕਿ ਆਪਣੇ ਕਾਫੀ ਸਾਰੀ ਭਰਤ ਪਊ। ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਇਹ ਮਲਬਾ ਹੋਊਗਾ ਆਪਾਂ ਅੰਦਰ ਹੀ ਇਕੱਠਾ ਕਰਨਾ ਗਾ, ਠੀਕ ਆ ਜੀ। ਨਿਉਆਂ ਤੋਂ ਜਿਹੜੀ ਸਾਈਡ ਨਿਉਆਂ ਰੱਖਣੀਆਂ ਨੇ ਆਪਾਂ, ਨੀਂਹ ਰੱਖਣੀ ਜਾਣੀ ਕਿ ਘਰ ਦੀ, ਉਸ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਇਹਨੂੰ ਮਲਬੇ ਨੂੰ ਰੱਖ ਲਵਾਂਗੇ। ਜਦੋਂ ਭਰਤ ਪਾਉਣੀ ਫਿਰ ਇਹ ਆਪਾਂ ਨੀਚੇ ਦੱਬ ਦੇਵਾਂਗੇ, ਠੀਕ ਆ ਜੀ। ਬਾਕੀ ਸਾਰੀ ਅਪਡੇਟ ਆਪਾਂ ਅੱਜ ਵੀ ਦੱਸਾਂਗੇ ਤੁਹਾਨੂੰ ਕਿੰਨਾ ਕੁ ਕੰਮ ਆਪਣਾ ਜਿਹੜਾ ਢਾਉਣ ਦਾ ਰਹਿ ਗਿਆ, ਕਿੰਨਾ ਕੁ ਹੋ ਗਿਆ ਤੇ ਠੀਕ ਆ ਜੀ। ਕਿਉਂਕਿ ਢਾਉਣ 'ਤੇ ਥੋੜ੍ਹਾ ਜਿਹਾ ਘੱਟ ਟਾਈਮ ਲੱਗਦਾ ਜਦੋਂ ਜੀ। ਉਸ ਤੋਂ ਬਾਅਦ ਮੈਂ ਸਾਰੇ ਝਾੜੂ ਲਾ ਕੇ ਤੇ ਸ਼ੋਰ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਕੰਮ ਚੱਲ ਰਿਹਾ ਤਾਂ। ਲਓ ਜੀ, ਉੱਧਰ ਵੀ ਜਿੰਨਾ ਕੁ ਹੋ ਸਕੇ ਉਨੀ ਮਿੱਟੀ ਮੈਂ ਇਕੱਠੀ ਕਰਕੇ ਵੀ ਲਾਂਘਾ ਜਿਹੜਾ ਸਾਫ਼ ਹੋ ਜੇ, ਇਸ ਨਾਲ ਅੰਦਰ ਵੀ ਘੱਟ ਮਿੱਟੀ ਜਾਊਗੀ। ਅਤੇ ਝਾੜੂ ਲਾ ਕੇ ਆਪਾਂ ਫਿਰ ਉਸ ਤੋਂ ਬਾਅਦ ਮੈਂ ਸਿੰਖਾਂ ਵਾਲਾ ਝਾੜੂ ਲੈ ਲਿਆ ਸੀ, ਉਹਦੇ ਨਾਲ ਜਿਹੜੀ ਜ਼ਿਆਦਾ ਮਿੱਟੀ ਸੀ ਉਹਦੇ ਨਾਲ ਇਕੱਠੀ ਕਰਤੀ ਸੀਗੀ ਸਾਰੀ। ਜਿੰਨੀ ਪਹਿਲਾਂ ਘੱਟ ਸੀ ਉਹ ਝਾੜੂ ਨਾਲ ਫਰਸ਼ ਵਾਲੇ ਨਾਲ ਇਕੱਠੀ ਕਰਤੀ ਸੀਗੀ। ਕਣਕ ਵਾਲੇ ਗੱਟੇ ਦੋ ਧੋ ਕੇ ਰੱਖੇ ਹੋਣੇ ਦੋਨੋਂ ਸਾਈਡ ਕਰਕੇ, ਠੀਕ ਆ ਜੀ। ਅਤੇ ਲਓ ਜੀ, ਹੁਣ ਆਪਾਂ ਇੱਥੇ ਝਾੜੂ ਨਾਲ, ਸਿੰਖਾਂ ਵਾਲੇ ਝਾੜੂ ਨਾਲ ਇਕੱਠੀ ਕਰ ਦਿੰਦੇ ਹਾਂ ਸਾਰੀ ਮਿੱਟੀ।
ਜੀ ਨੇ ਗੁਰੂ ਨਾਨਕ ਦੇ ਗੀਤ ਗਾਏ ਆ ਤੇ ਭਜਨ ਗਾਏ ਦੇ ਗੀਤ ਗਾਏ। ਤੇ ਸਿੱਧਾ ਜਿਹਾ ਸਿਧਾਂਤ ਹੈ, ਚਾਹੁੰਦਾ ਹੈ ਤੇਰੀ ਸ਼ੋਭਾ ਹੋਵੇ, ਤੇਰੇ ਗੀਤ ਗਾਏ ਜਾਣ, ਤੂੰ ਗੁਰੂ ਪਰਮੇਸ਼ਰ ਦੇ ਗੀਤ ਗਾਇਆ ਕਰ, ਤੇਰੇ ਜਾਣ ਤੋਂ ਬਾਅਦ ਦੁਨੀਆ ਤੇਰੇ ਗੀਤ ਗਾਇਆ ਕਰੇਗੀ, ਤੇਰੀ ਸ਼ੋਭਾ ਹੋਵੇਗੀ।
ਨਾਨਕ ਕਾਮਣ ਸਿਰ ਆਵੇ ਆਪਣਾ ਪ੍ਰਭ ਰਚਿਆ ਸਭ ਕੋਈ।
ਪ੍ਰਭੂ ਹਰ ਜ਼ਰੇ ਦੇ ਵਿੱਚ ਪ੍ਰਫੁੱਲ ਹੁੰਦਾ ਹੈ, ਪਰ ਉਹੀ ਜਗਿਆਸੂ ਰੂਪ ਔਰਤ ਉਹਦਾ ਸੰਗ ਮਾਰਦੀ ਹੈ, ਲੜ ਕਰਦੀ ਹੈ, ਉਹਦੇ ਤੇ ਗੁਰੂ
ਆਹ ਗੱਡੀ ਕਿੱਥੇ ਲਾਉਣੀ ਹੈ?
ਕਿਹੜੀ ਲਾਇਆ ਕਿਤੇ ਆਂਟੀ ਕੀ ਲਾਇਆ ਪਰਲੀ ਤੇ,
ਪਰਮੇਸ਼ਰ ਹੀ ਵਸਦਾ ਹੈ।
ਗੁਰ ਕੀ ਕਾਰ ਕਰੇ ਮਨ
ਲੈ ਕੇ ਜਾਣਗੇ?
ਪਤਾ ਨੀ ਮੈਨੂੰ ਤਾਂ ਆਂਟੀ ਕੀ ਲਾਇਆ ਉਧਰ।
ਬਾਲੜੀਏ, ਹਰ ਵਰ ਗੀਤ ਗਾਏ ਰਾਮ।
ਐ ਬਾਲੜੀਏ, ਮੈਂ ਸਤਿਗੁਰੂ ਮਿਲ ਗਿਆ ਸੀ, ਉਹਨੂੰ
ਕਿਤੇ ਤਾਂ ਲਾਉਣੀਆਂ ਪੈਣੀਆਂ ਸੀ। ਲਾਇਆ ਹਾਂ ਨਾ ਖੁੱਲ ਜੂਗਾ।
ਗੁਰੂ ਨਾਨਕ ਸਾਹਿਬ ਦੇ ਗੀਤ ਗਾ,
ਹੁਣ ਨਾਲ ਨਾਲ ਥੋੜਾ ਥੋੜਾ ਕਰਕੇ ਸਾਫ਼ ਕਰਨਾ ਪਊ ਇਹ ਤਾਂ, ਇਕੱਠਾ ਤਾਂ ਹੀ ਹੋਣਾ ਵੀ ਨਹੀਂ।
ਉਹਨਾਂ ਦੇ ਸਤਿਗੁਰ ਵਿੱਚ ਰਹਿ ਕੇ ਕਾਰ ਕਮਾ ਤੈਨੂੰ ਹਰ ਵਰ ਪ੍ਰਾਪਤ ਹੋਵੇ, ਤੈਨੂੰ ਗੁਰੂ ਨਾਨਕ ਸਾਹਿਬ ਆਪਣੇ ਮਿਲਣ ਦੀ ਸੋਚ ਨਾਲ ਸਜਾ ਦੇਣਗੇ।
ਹਰ ਕੈ ਰੰਗ ਰਤੀ ਹੈ ਕਾਮਣ, ਮਿਲ ਸੀਤਲ ਸੁਖ ਪਾਏ ਰਾਮ।
ਗੁਰਾਂ ਦੀ ਕਿਰਪਾ ਹੈ। ਇੱਕ ਪਲ ਇੱਕ ਪਲ ਦਾ ਦੂਜਾ ਪਲ ਮਿਲ ਗਿਆ। ਤੇ ਸਭ ਤੋਂ ਵੱਡੀ ਗਿਣਤੀ ਪਰਮਾਤਮਾ ਦੇ ਰਸਤੇ ਦੀ, ਪ੍ਰਭੂ ਦੇ ਝੂਠ ਨਹੀਂ ਸੱਚ ਦੀ ਸਮਾ ਗਈ। ਹਰ ਜ਼ਰੇ ਵਿੱਚ ਇਹਨੂੰ ਸੱਚ ਹੀ ਵਰਤਦਾ ਦਿਸਦਾ ਹੈ, ਹਰ ਜ਼ਰੇ ਵਿੱਚ ਇਹਨੂੰ ਪਰਮੇਸ਼ਵਰ ਦਿਸਦਾ ਹੈ।
ਸੱਚਾ ਸਿੰਗਾਰ ਕਰੇ ਦਿਨ ਰਾਤੀ, ਕਾਮਣ ਸੱਚ ਸਮਾਈ।
ਸੱਚ ਦਾ ਸ਼ਿੰਗਾਰ ਕਰਦੀ ਹੈ, ਭਾਵ
ਸੂਰਤ ਵਿਦਿਆ ਮਾਇਆ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਆਪਾਂ ਮਿੱਟੀ ਹੈ ਜਿਹੜੀ ਉਹ ਇਕੱਠੀ ਕਰ ਦਿੱਤੀ ਹੈ ਸਾਰੀ, ਠੀਕ ਆ ਜੀ।
ਇੱਕ ਗੱਲ ਦਾ ਖਿਆਲ ਰੱਖਿਓ,
ਤੇ ਸਾਫ਼ ਵੀ ਹੋ ਗਿਆ ਤੇ ਲੰਘਣ ਨੂੰ ਵੀ ਵਧੀਆ ਹੋ ਗਿਆ ਹਨਾ।
ਭਾਵੇਂ ਕੋਈ ਵੀ ਘਰ।
ਹੁਣ ਰਸਤਾ ਜਿਹਾ ਬਣ ਗਿਆ, ਥਾਂ ਵੀ ਖੁੱਲ ਗਿਆ, ਠੀਕ ਆ ਜੀ। ਤੇ ਲਓ ਜੀ, ਉਸ ਤੋਂ ਬਾਅਦ ਇਹ ਕਲਿੱਪ ਹੈਗਾ ਗਾ ਨੌ ਕੁ ਵਜੇ ਦਾ, ਸਾਢੇ ਅੱਠ ਕਹਿ ਲਓ, ਨੌ ਵਜੇ ਦਾ ਕਹਿ ਲਓ, ਸਾਢੇ ਕੁ ਅੱਠ ਦਾ ਹੀ ਹੋਊਗਾ। ਸਾਢੇ ਕੁ ਅੱਠ ਵਜੇ ਆਪਣੇ ਜਿਹੜੇ ਭਾਈ ਨੇ ਘਰ ਢਾਉਣ ਵਾਲੇ, ਉਹ ਆ ਜਾਂਦੇ ਹੁੰਦੇ ਨੇ। ਤੇ ਇੱਧਰ ਸਾਰਾ ਆਪਾਂ ਕੜੀ ਵਾਲਾ ਸੀ ਜਿਹੜਾ, ਉਹ ਇੱਥੇ ਲਾਤਾ, ਆਹ ਵਾਲੀ ਸਾਈਡ ਪੌਦੇ ਇੱਕ ਸਾਈਡ ਕਰਤੇ, ਤੇ ਇੱਧਰ ਆਪਣੇ ਜਿਹੜੇ ਨੇਗੇ ਰੋੜੇ ਸਾਈਡਾਂ ਤੇ ਇੱਟਾਂ ਦੇ ਚੱਠੇ ਲਾ ਕੇ ਵਿਚਕਾਰ ਰੋੜੇ ਆ ਗਏ। ਤੇ ਲਓ ਜੀ, ਹੁਣ ਤੁਹਾਨੂੰ ਅੰਦਰ ਤੋਂ ਵੀ ਦਿਖਾ ਦਿੰਦੇ ਹਾਂ ਵੀ ਕਿੰਨਾ ਕੁ ਰਹਿ ਗਿਆ ਢਾਉਣ ਵਾਲਾ, ਕਿਉਂਕਿ ਜਿਵੇਂ ਘੜਨ ਤੇ ਟਾਈਮ ਲੱਗਦਾ ਗਾ। ਠੀਕ ਆ ਜੀ, ਘੜਨ ਦਾ ਹੀ ਕੰਮ ਸ਼ੁਰੂ ਹੋ ਗਿਆ ਹੁਣ। ਭਾਈ ਆ ਕੇ ਨਾ ਇੱਟਾਂ ਘੜਨੀਆਂ ਸ਼ੁਰੂ ਕਰਤੀਆਂ ਸੀ ਉਹਨਾਂ ਨੇ, ਕਿਉਂਕਿ ਇਹ ਜ਼ਰੂਰੀ ਹੁੰਦਾ ਪਹਿਲਾਂ ਇੱਟਾਂ ਘੜ ਘੜ ਕੇ ਫਿਰ ਉਹ ਆਪਣੇ ਚੱਠੇ ਲਾ ਦਿੰਦੇ ਨੇ, ਅਗਲਾ ਫਿਰ ਕੰਧ ਦਾ ਕੰਮ ਆ ਜਿਹੜਾ ਫੇਰ ਛੇੜਦੇ ਨੇਗੇ, ਹੈ ਨਾ। ਤੇ ਲਓ ਜੀ, ਇੱਥੇ ਆਪਾਂ ਹੁਣ ਦਿਖਾ ਦਿੰਦੇ ਹਾਂ ਤੁਹਾਨੂੰ, ਵਿਚਕਾਰ ਵਾਲੀਆਂ ਕੰਧਾਂ ਰਹਿ ਗਈਆਂ, ਕਿਚਨ ਢਾਉਣਾ ਰਹਿ ਗਿਆ। ਕਿਚਨ ਮੈਂ ਖਾਲੀ ਕਰਤਾ, ਸਾਰਾ ਸਮਾਨ ਕਿਚਨ ਚੋਂ ਕੱਢ ਦਿੱਤਾ ਬਾਹਰ, ਠੀਕ ਆ ਜੀ। ਤੇ ਲਓ ਜੀ, ਅੱਗੇ ਆਪਾਂ ਸ਼ਾਮ ਨੂੰ ਦਿਖਾ ਦਾਂਗੇ ਤੁਹਾਨੂੰ, ਜਾਂ ਇੱਕ ਅੱਧੀ ਕਲਿੱਪ ਵਿੱਚ ਦੀ ਬਣ ਗਈ ਫਿਰ ਤੁਹਾਨੂੰ ਦਿਖਾ ਦਾਂਗੇ ਵੀ ਕਿੰਨਾ ਕੁ ਰਹਿ ਗਿਆ, ਕਿੰਨਾ ਘਟਾ ਦਿੱਤਾ ਅੱਜ, ਠੀਕ ਆ ਜੀ।
ਦੇਖੀ ਦੇਖੀ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਲਓ ਜੀ, ਉਸ ਤੋਂ ਬਾਅਦ ਕੰਮਕਾਰ ਜਿਹੜੇ ਸੀਗੇ ਉਹ ਸਾਰੇ ਹੋ ਗਏ ਨੇ ਖਤਮ, ਤੇ ਮੈਂ ਨਹਾ ਕੇ ਆ ਗਈ ਸੀ। ਜਿਵੇਂ ਕੱਲ੍ਹ ਮੈਂ ਸਿਰ ਧੋਇਆ ਸੀ ਨਾ ਕੱਲ੍ਹ, ਤਾਂ ਅੱਜ ਥੋੜ੍ਹਾ ਜਿਹਾ ਤੇਲ ਲਾਉਂਗੀ ਵਾਲਾਂ ਨੂੰ, ਵਾਲ ਥੋੜ੍ਹੇ ਰੁੱਖੇ ਰੁੱਖੇ ਜਿਹੇ ਹੋਏ ਪਏ ਸੀ, ਤੇ ਮੈਂ ਕਿਹਾ ਚਲੋ ਤੇਲ ਲਾ ਲੈਂਦੇ ਹਾਂ। ਉਸ ਤੋਂ ਪਹਿਲਾਂ ਕਰੀਮ ਲੋਸ਼ਨ ਜੋ ਵੀ ਸੀ ਮੇਰੇ ਕੋਲ, ਉਹ ਬਾਹਾਂ ਨੂੰ ਹੱਥਾਂ ਨੂੰ ਲਾਇਆ, ਪੈਰਾਂ ਨੂੰ ਮੈਂ ਲਾਈ ਹੈ ਵੈਸਲੀਨ, ਠੀਕ ਹੈ ਜੀ। ਅਤੇ ਫਿਰ ਵਾਲਾਂ ਨੂੰ ਤੇਲ ਲਾਉਂਗੀ, ਅਤੇ ਬਹੁਤ ਜ਼ਿਆਦਾ ਮਤਲਬ ਰੁੱਖੇ ਰੁੱਖੇ ਵਾਲ ਹੋਏ ਪਏ ਸੀ ਅਤੇ ਠੀਕ ਜਿਹਾ ਨਹੀਂ ਲੱਗਦਾ ਸੀ। ਮੈਂ ਕਿਹਾ ਥੋੜ੍ਹਾ ਆਰਾਮ ਵੀ ਮਿਲੂਗਾ ਵੀ ਪਹਿਲਾਂ ਤੇਲ ਵਗੈਰਾ ਲਾ ਕੇ ਥੋੜ੍ਹੀ ਦੇਰ ਰੈਸਟ ਕਰੂੰਗੀ। ਅੱਜ ਮੈਂ ਥੋੜ੍ਹਾ ਫਰੀ ਹੈਗੀ, ਕਿਉਂਕਿ ਬੱਚੇ ਗਏ ਹੋਏ ਨੇ ਅੱਜ ਦੋਨੋਂ ਹੀ ਬਰਨਾਲੇ ਗਏ ਹੋਏ ਨੇਗੇ। ਮੇਰੀ ਨਣਦ ਨੇ ਨਵੀਂ ਗੱਡੀ ਕਢਵਾਈ ਆ, ਉੱਥੇ ਗਏ ਨੇ ਬਰਨਾਲੇ, ਹੈ ਨਾ। ਅਤੇ ਲਓ ਜੀ, ਉਸ ਤੋਂ ਬਾਅਦ ਸਿਰ ਵਾਹ ਲੂੰਗੀ, ਸਿਰ ਨਹੀਂ ਵਾਹੁੰਦੀ, ਤੇਲ ਲਾ ਕੇ ਥੋੜ੍ਹੀ ਜਿਹੀ ਦੇਰ ਰੈਸਟ ਕਰੂੰਗੀ, ਫਿਰ ਸਿਰ ਵਾਹੂੰਗੀ। ਬਸ ਇੱਕ ਵਾਰ ਮੈਨੂੰ ਇਹ ਸੀ ਵੀ ਜ਼ਿਆਦਾ ਰੁੱਖੇ ਰੁੱਖੇ ਜਿਹੇ ਲੱਗਦੇ ਸੀ, ਵੀ ਤੇਲ ਲਾ ਲਾਂ ਥੋੜ੍ਹਾ ਜਿਹਾ ਵਧੀਆ ਲੱਗੂਗਾ, ਹੈ ਨਾ, ਆਰਾਮ ਜਿਹਾ ਮਿਲੂਗਾ, ਵੀ ਫਿਰ ਮੈਂ ਰੈਸਟ ਕਰੂੰਗੀ, ਇਹ ਕੰਮ ਮੇਰੇ ਹੋ ਜਾਣਗੇ। ਪੈਰ ਵੀ ਮਿੱਟੀ ਕਰਕੇ ਥੋੜ੍ਹੇ ਹੋਰ ਐਵੇਂ ਜਿਹਾ ਲੱਗਦਾ ਹੁੰਦਾ ਜਿਵੇਂ ਨਾ ਵੀ ਬਾਹਲੇ ਹੀ ਖਰਾਬ ਜਿਹੇ ਹੋਏ ਪਏ ਨੇਗੇ ਮਿੱਟੀ ਘੱਟੇ ਕਰਕੇ, ਹੈ ਨਾ। ਅਤੇ ਹੁਣ ਤਾਂ ਚਲੋ ਮਿੱਟੀ ਘੱਟਾ ਥੋੜ੍ਹਾ ਘੱਟ ਜਾਣਾ ਗਾ। ਬਾਕੀ ਰਬੜ ਦੇ ਪਲਾਸਟਿਕ ਦੇ ਜੋ ਬੂਟ ਹੁੰਦੇ ਨੇ ਮੈਂ ਉਹ ਲੈ ਕੇ ਆਉਂਦੀ ਹਾਂ, ਉਹ ਬੈਸਟ ਨੇਗੇ। ਜਦੋਂ ਵੀ ਕੋਈ ਕੰਮਕਾਰ ਦੇ ਵਿੱਚ ਤਾਂ ਨਾ ਇਸ ਤਰ੍ਹਾਂ ਹੁੰਦਾ ਘਰ ਦੇ ਵਿੱਚ, ਪਲਾਸਟਿਕ ਦੇ ਬੂਟ ਬਹੁਤ ਵਧੀਆ ਰਹਿੰਦੇ ਨੇ, ਰਬੜ ਦੇ ਵਧੀਆ 'ਚ ਲੈ ਕੇ ਆਵੇ, ਵਧੀਆ ਰਹਿੰਦੇ ਨੇ ਉਹ। ਉਹ ਮੈਂ ਦੇਖਦੀ ਜਿਸ ਦਿਨ ਸ਼ਹਿਰ ਗਈ, ਹਜੇ ਸ਼ਹਿਰ ਦਾ ਗੇੜਾ ਨਹੀਂ ਵੱਜਿਆ, ਜਦੋਂ ਵੀ ਗੇੜਾ ਵੱਜੂਗਾ ਜ਼ਰੂਰ ਲੈ ਕੇ ਆਊਂ, ਜਾਂ ਇੱਥੋਂ ਵੀ ਸਾਡੇ ਪਿੰਡ ਦੀ ਸ਼ੋਪ ਤੋਂ ਹੀ ਮਿਲ ਗਏ ਤਾਂ ਫਿਰ ਮੈਂ ਉੱਥੋਂ ਵੀ ਲੈ ਲਿਆ ਸਕਦੀ। ਪਹਿਲਾਂ ਮੇਰੇ ਨਾ ਹੈਗੇ ਸੀ ਮੇਰੇ ਕੋਲ, ਬਹੁਤ ਵਧੀਆ ਸੀ, ਉਹਨਾਂ ਦੀ ਡਿਜ਼ਾਈਨਿੰਗ ਬਹੁਤ ਵਧੀਆ ਸੀ, ਕਲਰ ਵੀ ਬਹੁਤ ਵਧੀਆ ਸੀ, ਚੱਲੇ ਵੀ ਬਹੁਤ ਜ਼ਿਆਦਾ ਨੇ, ਕਈ ਸਾਲ ਮੇਰੇ ਕੋਲੋਂ ਰਹੇ ਨੇ। ਅਤੇ ਪਤਾ ਪਲਾਸਟਿਕ ਦੇ ਜੋ ਰਬੜ ਦੇ ਬੂਟ ਹੁੰਦੇ ਨੇ ਉਹਨਾਂ ਦੀ ਬਹੁਤ ਆਰਾਮਦਾਰੀ ਹੁੰਦੀ ਹੈਗੀ, ਜਦ ਵੀ ਧੋ ਕੇ ਉਹਨਾਂ ਨੂੰ ਉਦੋਂ ਹੀ ਸੁਕਾ ਕੇ ਪਾ ਲੈਂਦੇ ਆਪਾਂ। ਉਹਨਾਂ ਦੀ ਇਹ ਗੱਲ ਵਧੀਆ ਲੱਗਦੀ ਹੁੰਦੀ ਹੈ ਮੈਨੂੰ ਬੂਟਾਂ ਦੀ, ਹੈ ਨਾ। ਮਤਲਬ ਬੂਟਾਂ ਦੀ ਗੱਲ ਨਹੀਂ, ਬੂਟ ਵਧੀਆ ਲੱਗਦੇ ਹੁੰਦੇ ਨੇ ਉਹ, ਇਸੇ ਕਰਕੇ ਵੀ ਆਪਾਂ ਨਾਲ ਦੀ ਨਾਲ ਸਾਫ਼ ਕਰਕੇ ਉਹਨਾਂ ਨੂੰ ਦੁਬਾਰਾ ਪਾ ਸਕਦੇ ਹਾਂ, ਹੈ ਨਾ। ਅਤੇ ਲਓ ਜੀ, ਤੇਲ ਆ ਜਿਹੜਾ ਚੰਗੀ ਤਰ੍ਹਾਂ ਮੈਂ ਲਾ ਕੇ ਥੋੜ੍ਹਾ ਜਿਹਾ ਉਂਗਲਾਂ ਨਾਲ ਮਸਲ ਨੂੰ ਮਸਾਜ ਕਰ ਲੂੰਗੀ ਅਤੇ ਉਸ ਤੋਂ ਬਾਅਦ ਫਿਰ ਰੈਸਟ ਕਰਦੇ ਹਾਂ। ਫਿਰ ਆਪਾਂ ਦੁਪਹਿਰ ਦੀ ਚਾਹ ਬਣਾਵਾਂਗੇ ਦੋ ਸਵਾ ਦੋ ਵਜੇ, ਕਿਉਂਕਿ ਉਹ ਭਾਈ ਆਉਂਦੇ ਹੀ ਸਵਾ ਦੋ ਵਜੇ ਨੇਗੇ, ਦੋ ਸਵਾ ਦੋ ਤੋਂ ਢਾਈ ਦੇ ਵਿੱਚ ਵਿੱਚ ਆ ਜਾਂਦੇ ਨੇ, ਕਿਉਂਕਿ ਆਪਾਂ ਠੇਕਾ ਕੀਤਾ ਹੋਇਆ ਗਾ ਵੀ ਜਦੋਂ ਮਰਜ਼ੀ ਆ ਕੇ ਆਪਣਾ ਕੰਮ ਜਿਸ ਵੀ ਮਰਜ਼ੀ ਟਾਈਮ ਕਰਨ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਟੈਨਸ਼ਨ ਹੈਗੀ, ਆਪਾਂ ਸਿੱਧਾ ਠੇਕਾ ਕੀਤਾ ਹੋਇਆ ਗਾ ਉਹਨਾਂ ਨਾਲ ਵੀ ਆਪਣੀ ਦਿਹਾੜੀ ਨਹੀਂ ਹੈਗੀ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਵੀ ਕਦੋਂ ਲੱਗਣਾ ਕਦੋਂ ਨਹੀਂ ਲੱਗਣਾ, ਰੈਸਟ ਵੀ ਜ਼ਰੂਰੀ ਆ, ਹੈ ਨਾ। ਉਹ ਉਹਨਾਂ ਨੂੰ ਫਿਕਰ ਆ, ਹੈ ਨਾ, ਵੀ ਕਿੰਨਾ ਟਾਈਮ ਅਸੀਂ ਕੰਮ ਕਰਨਾ ਗਾ। ਅਤੇ ਚਲੋ ਜੀ, ਬਸ ਜੂੜਾ ਬਣਾ ਲੂੰਗੀ ਮੈਂ, ਫਿਰ ਰੈਸਟ ਕਰਕੇ ਫਿਰ ਦੁਪਹਿਰ ਦੀ ਦੁਪਹਿਰ ਦੀ ਜਿਹੜੀ ਚਾਹ ਗੀ ਉਸ ਟਾਈਮ ਮਿਲਦੇ ਹਾਂ ਤੁਹਾਨੂੰ, ਠੀਕ ਆ ਜੀ। ਅਤੇ ਜੋ ਵੀ ਅਪਡੇਟ ਹੋਊਗੀ ਦਿੰਦੇ ਰਹਾਂਗੇ। ਅਤੇ ਅੱਜ ਮੈਂ ਚੰਗੀ ਤਰ੍ਹਾਂ ਝਾੜੂ ਲਾ ਕੇ ਜੋ ਵੀ ਮਿੱਟੀ ਘੱਟਾ ਸੀ ਇਕੱਠਾ ਕਰਤਾ, ਤੁਸੀਂ ਦੇਖਿਆ ਹੀ ਹੈ ਸਵੇਰ ਦਾ ਵੀਡੀਓ, ਠੀਕ ਆ ਜੀ। ਇਸ ਤਰ੍ਹਾਂ ਜਿਵੇਂ ਮੇਰਾ ਟਾਈਮ ਲੱਗਦਾ ਮੈਂ ਵੀਡੀਓ ਬਣਾ ਲੈਂਦੀ, ਜਿਵੇਂ ਮੇਰੇ ਬੇਟੇ ਨੂੰ ਠੀਕ ਲੱਗਦਾ ਜਦੋਂ ਉਹ ਘਰ ਹੁੰਦਾ ਤਾਂ ਉਹ ਵੀਡੀਓ ਸ਼ੂਟ ਕਰ ਲੈਂਦਾ। ਇਸ ਤਰ੍ਹਾਂ ਸਾਡੇ ਵੀਡੀਓ ਜਿਹੜੇ ਆ ਰਹੇ ਨੇ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਸਿਰ ਵਾਹ ਲਿਆ ਸੀ, ਗੁੱਤ ਦੇ ਵਿੱਚ ਹਜੇ ਰਬੜ ਬੈਂਡ ਨਹੀਂ ਪਾਇਆ, ਗੁੱਤ ਕਰ ਲਈ ਸੀ ਉੱਦਾਂ ਮੈਂ। ਅਤੇ ਹੁਣ ਚਾਹ ਬਣਾ ਲਈ ਸੀ ਦੁਪਹਿਰ ਦੀ, ਚਾਹ ਹੀ ਦੇ ਰਹੀ ਸੀ ਉਹਨਾਂ ਨੂੰ। ਮੈਂ ਥਰਮੋਸ ਦੇ ਵਿੱਚ ਚਾਹ ਪਾ ਕੇ ਰੱਖ ਦਿੰਦੀ ਹੁੰਦੀ ਹਾਂ ਅਤੇ ਉਹ ਆਪਣੇ ਗਲਾਸਾਂ ਵਿੱਚ ਪਾ ਕੇ ਫਿਰ ਪੀ ਲੈਂਦੇ ਨੇ, ਠੀਕ ਆ। ਗਲਾਸ ਮੈਂ ਰੱਖੇ ਹੋਏ ਨੇ ਉਹਨਾਂ ਕੋਲ, ਚਾਹ ਰੱਖੀ ਹੁੰਦੀ ਹਾਂ।
ਲਓ ਜੀ, ਸਵੇਰ ਤੋਂ ਬਲੌਗ ਜਿਹੜਾ ਸਟਾਰਟ ਹੋਇਆ ਹੋਇਆ, ਹੁਣ ਆਪਾਂ ਬਲੌਗ ਦਾ ਜਿਹੜਾ ਐਂਡ ਕਰਦੇ ਹਾਂ। ਤੇ ਮੈਂ ਕਿਹਾ ਚਲੋ ਥੋੜ੍ਹੀਆਂ ਜਿਹੀਆਂ ਗੱਲਾਂ ਕਰਕੇ ਤੁਹਾਡੇ ਨਾਲ ਫਿਰ ਵੀਡੀਓ ਦਾ ਆਪਾਂ ਐਂਡ ਕਰ ਦਈਏ। ਤੇ ਐਨਕ ਲਾਈ ਹੋਈ ਅੱਜ ਮੈਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਿਗਾਹ ਵਾਲੀ ਐਨਕ ਆ ਮੇਰੀ, ਨੇੜੇ ਵਾਲੀ ਜਿਹੜੀ ਨਿਗਾਹ ਉਹ ਘੱਟ ਹੈਗੀ, ਥੋੜ੍ਹੀ ਨਹੀਂ ਬਹੁਤ ਜ਼ਿਆਦਾ ਘੱਟ ਗਈ, ਸ਼ਾਇਦ ਫੋਨ ਕਰਕੇ ਹੈ ਕਿਉਂਕਿ ਕਾਫੀ ਸਾਰਾ ਕੰਮ ਫੋਨ 'ਤੇ ਹੀ ਹੁੰਦਾ ਮੇਰਾ। ਤੇ ਬਾਕੀ ਅੱਜ ਥੋੜ੍ਹੀ ਨਿਗਾਹ ਪਾਟ ਜਿਹੀ ਰਹੀ ਸੀ, ਲੱਗ ਨਹੀਂ ਰਹੀ ਸੀਗੀ, ਤਾਂ ਕਰਕੇ ਐਨਕ ਲਾ ਲਈ ਮੈਂ, ਥੋੜ੍ਹਾ ਫੋਨ ਦਾ ਹੀ ਕੰਮ ਕਰ ਰਹੀ ਸੀ ਹੁਣ। ਤੇ ਬਾਕੀ ਇੱਕ ਕਮੈਂਟ ਆਇਆ ਸੀ ਸੰਗਤਪੁਰੇ ਤੋਂ, ਠੀਕ ਆ ਜੀ, ਉਹ ਤੁਸੀਂ ਪੁੱਛਿਆ ਸੀ ਵੀ ਜਾਲੀ ਲੈਣੀ ਆ, ਤੇ ਉਹ ਨੰਬਰ ਮੈਂ ਤੁਹਾਨੂੰ ਨਾ ਸੈਂਡ ਕਰਤਾ, ਮੇਰੇ ਬੇਟੇ ਦਾ ਨੰਬਰ ਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਜੇਕਰ ਤੁਹਾਨੂੰ ਠੀਕ ਲੱਗੇ ਤਾਂ ਤੁਸੀਂ ਲੈ ਸਕਦੇ ਹੋ, ਠੀਕ ਆ ਜੀ। ਬੇਟੇ ਦਾ ਨੰਬਰ ਦੇਤਾ ਮੈਂ ਤੁਹਾਨੂੰ, ਤੇ ਤੁਸੀਂ ਦੇਖ ਲਿਓ, ਜੇ ਨਹੀਂ ਚੈੱਕ ਕੀਤਾ ਤਾਂ ਤੁਸੀਂ ਚੈੱਕ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਤੇ ਆਪਣਾ ਨੰਬਰ ਮੈਂ ਤਾਂ ਨਹੀਂ ਪਾਇਆ ਜੀ, ਫਿਰ ਇੱਥੋਂ ਕਾਫੀ ਸਾਰਿਆਂ ਨੂੰ ਨੰਬਰ ਮਿਲ ਜਾਣਾ ਸੀ, ਹਨਾ। ਦੇਖੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹਨਾ, ਵਿੱਚ ਕਈ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ, ਫਿਰ ਤਾਂ ਕਰਕੇ ਥੋੜਾ ਡਰ ਵੀ ਲੱਗਦਾ ਗਾ। ਤੇ ਮੇਰੇ ਬੇਟੇ ਦਾ ਹੀ ਨੰਬਰ ਆ ਜੀ, ਜੇ ਤੁਸੀਂ ਭੈਣ ਹੋ ਬੇਟੇ ਤੋਂ ਨੰਬਰ ਮੇਰਾ ਲੈ ਕੇ ਮੇਰੇ ਨਾਲ ਵੀ ਗੱਲ ਕਰ ਸਕਦੇ ਹੋ, ਇਦਾਂ ਦੀ ਕੋਈ ਗੱਲ ਨਹੀਂ, ਬੇਟੇ ਤੋਂ ਤੁਹਾਨੂੰ ਮੇਰਾ ਨੰਬਰ ਮਿਲ ਜੂਗਾ। ਤੇ ਬਾਕੀ ਸਾਰਿਆਂ ਦਾ ਧੰਨਵਾਦ ਆ ਜੀ। ਕੱਲ ਵਾਲੇ ਬਲੌਗ ਤੇ ਵੀ ਕਾਫੀ ਦੋ ਤਿੰਨ ਜਣਿਆਂ ਨੇ ਬੈਸਟ ਆਫ ਲੱਕ ਕਿਹਾ, ਤੇ ਸਾਰਿਆਂ ਦਾ thank you, ਬਹੁਤ ਬਹੁਤ thank you ਆ, ਧੰਨਵਾਦ ਆ ਸਾਰਿਆਂ ਦਾ। ਤੇ ਬਾਕੀ ਬਸ ਦੋ ਦਿਨ ਆਪਣੇ ਹੋਰ ਲੱਗਣਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਕੰਮ ਆਪਣਾ ਮਿਸਤਰੀ ਦਾ ਸ਼ੁਰੂ ਹੋ ਜੂ, ਫਿਰ ਭਰਤ ਪੈਣੀ ਹੈਗੀ, ਤੇ ਇਸ ਕਰਕੇ ਹਨਾ ਸਾਰਾ ਕੁਝ ਹੋਈ ਜਾਣਾ। ਤੇ ਬਾਕੀ ਜਿਵੇਂ ਭੈਣ ਦਾ ਹਨਾ ਕਮੈਂਟ ਕਾਫੀ ਲੰਮਾ ਚੌੜਾ ਲਿਖਦੇ ਨੇ, ਰਵਿੰਦਰ ਭੈਣ ਯੂ ਐਸ ਏ ਤੋਂ ਦੀਦੀ, ਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਵੀ ਕਾਫੀ ਵਧੀਆ ਪ੍ਰਬੰਧ ਕਰ ਲਿਆ ਆਪਾਂ ਨੇ। ਵੈਸੇ ਤਾਂ ਅੱਜ ਮੇਰੀ ਗੱਲ ਵੀ ਹੋਈ ਸੀਗੀ ਉਹਨਾਂ ਨਾਲ, ਤੇ ਉਹ ਕਹਿੰਦੇ ਬਲੌਗ ਮਤਲਬ ਬਲੌਗ ਦੇਖਦੇ ਨੇ, ਉਹ ਕਹਿੰਦੇ ਮੈਂ ਸਾਰਾ ਦਿਨ ਵੀ ਕੀ ਕਰ ਰਹੀ ਹਾਂ ਦੇਖਦੀ ਰਹਿੰਦੀ ਹਾਂ ਤੁਹਾਨੂੰ। ਤੇ ਆਪਾਂ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆਗਾ, ਸਾਰਾ ਸੈੱਟ ਆ। ਬਾਕੀ ਜਦੋਂ ਮਿਸਤਰੀ ਲੱਗ ਗਏ ਉਦੋਂ ਦੇਖਾਂਗੇ ਆਪਾਂ, ਕੰਧ ਵਗੈਰਾ ਕਢਵਾ ਕੇ ਗੇਟ ਜਿਹੜਾ ਲਗਾਉਣਾ ਉਹ ਲਗਵਾ ਲਾਂਗੇ, ਹਨਾ। ਉਹ ਬਾਅਦ ਦਾ ਕੰਮ, ਹਜੇ ਮਿਸਤਰੀ ਆਪਣੇ ਘਰ ਨਹੀਂ ਵੜਿਆ, ਇੱਕ ਵਾਰ ਮਿਸਤਰੀ ਵੜ ਜਾਵੇ ਘਰ ਫਿਰ ਆਪਾਂ ਸਾਰਾ ਕੰਮ ਕਰਵਾ ਲਵਾਂਗੇ, ਹਨਾ। ਬਾਕੀ ਸਾਰਾ ਉਦਾਂ ਠੀਕ ਆ, ਬਿਲਕੁਲ ਵੀ ਠੰਡ ਹੀ ਨਹੀਂ ਲੱਗ ਰਹੀ, ਕੁਛ ਵੀ ਨਹੀਂ, ਸਭ ਠੀਕ ਹੈਗਾ, ਹਨਾ। ਟੈਨਸ਼ਨ ਕਰਦੇ ਸੀ ਦੀਦੀ। ਤੇ ਦੇਖੋ ਆਪਣੇ ਹੁੰਦੇ ਨੇ ਜੋ ਹਨਾ ਰਿਸ਼ਤੇ ਨੇ ਜਿਹੜੇ ਉਹ ਖੂਨ ਦੇ ਹੀ ਨਹੀਂ, ਵੀ ਇਹ ਨਹੀਂ ਹੁੰਦਾ ਵੀ ਜ਼ਰੂਰੀ ਜਿਹੜੇ ਖੂਨ ਦੇ ਰਿਸ਼ਤੇ ਨੇ ਉਹੀ ਆਪਣੀ ਕਦਰ ਕਰਦੇ ਨੇ, ਫਿਕਰ ਕਰਦੇ ਨੇ, ਹਨਾ। ਰਿਸ਼ਤੇ ਜਿਹੜੇ ਮੋਹ ਪਿਆਰ ਦੇ ਹੁੰਦੇ ਨੇ ਉਹ ਵੀ ਆਪਣੀ ਕਦਰ ਕਰਦੇ ਨੇ। ਮੈਂ ਕਹਿੰਦੀ ਵੀ ਖੂਨ ਦੇ ਰਿਸ਼ਤੇ ਨਾਲੋਂ ਮੋਹ ਪਿਆਰ ਦੇ ਰਿਸ਼ਤੇ ਜਿਹੜੇ ਹੁੰਦੇ ਨੇ ਹਨਾ, ਉਹ ਜ਼ਿਆਦਾ ਵਧੀਆ ਨਿਭਦੇ ਨੇ ਅੱਜ ਕੱਲ੍ਹ। ਬਾਕੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਸਾਰੇ ਹਨਾ ਸਿਆਣੇ ਹੋ, ਸਮਝਦਾਰ ਹੋਗੇ। ਤੇ ਭੈਣ ਬਹੁਤ ਫਿਕਰ ਕਰਦੇ ਸੀ, ਫੋਨ ਤੇ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਅੱਜ, ਬਹੁਤ ਫਿਕਰ ਕਰ ਰਹੇ ਸੀਗੇ, ਸਿਰ ਤੇ ਬੰਨ੍ਹ ਕੇ ਰੱਖੋ ਐਵੇਂ। ਉਹਨਾਂ ਨੇ ਬਹੁਤ ਸਾਰੀ ਫੈਮਿਲੀ ਲਈ ਹਨਾ, ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਤੁਸੀਂ ਐਵੇਂ ਕਰਕੇ ਰੱਖੋ, ਐਵੇਂ ਕਰਕੇ ਰੱਖੋ। ਤੇ thank you so ਮੱਚ ਦੀਦੀ। ਵੈਸੇ ਮੈਂ ਦੀਦੀ ਨੂੰ thank you ਕਿਹਾ ਸੀ ਫੋਨ ਤੇ, ਪਰ ਮੈਂ ਵੀਡੀਓ ਦੇ ਵਿੱਚ ਵੀ ਕਹਿੰਦੀ ਹਾਂ ਵੀ thank you so ਮੱਚ ਦੀਦੀ, ਇੰਨਾ ਸੋਚ ਰਹੇ ਹੋ ਤੁਸੀਂ, ਇੰਨੀ ਫਿਕਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਾਕੀ ਜੋ ਵੀ ਤੁਹਾਡੇ ਕਮੈਂਟਸ ਹੋਣਗੇ ਉਹਨਾਂ ਦੇ ਰਿਪਲਾਈ ਦੇਣ ਦੀ ਮੈਂ ਕੋਸ਼ਿਸ਼ ਕਰਦੀ ਹਾਂ ਵੀ ਵੀਡੀਓ ਦੇ ਵਿੱਚ ਹੀ ਦੇਵਾਂ। ਮੈਂ ਪਹਿਲਾਂ ਵੀ ਦੱਸਿਆਗਾ ਵੀ ਹੁਣ ਇੰਨਾ ਟਾਈਮ ਨਹੀਂ ਹੈਗਾ ਹਨਾ, ਹਾਰਟ ਮੈਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰੂੰਗੀ ਤੇ ਵੀ ਵੀਡੀਓ ਨੂੰ ਮੈਂ ਹਾਰਟ ਜਾ ਕੇ ਨਾ ਦਿਆ ਕਰਾਂ, ਤੇ ਜੋ ਮੈਂ ਕਮੈਂਟ ਰੀਡ ਕਰਦੀ ਹਾਂ ਉਸ ਟਾਈਮ ਹਨਾ।
ਕਮੈਂਟ ਰੀਡ ਮੈਂ ਸਭ ਦੇ ਕਰਦੀ ਹਾਂ, ਇਹ ਨਹੀਂ ਹੈਗਾ ਵੀ ਨਹੀਂ ਕਮੈਂਟ ਚੈੱਕ ਕਰਦੀ, ਕਮੈਂਟ ਸਭ ਦੇ ਪੜ੍ਹਦੀ ਹੈਗੀ। ਤੇ ਬਾਕੀ ਇਹ ਹੋ ਜਾਂਦਾ ਜਲਦੀ ਜਲਦੀ ਪੜ੍ਹ ਲੈਂਦੀ ਹਾਂ ਵੀ ਹਾਂ ਕੀ ਆਏ, ਕਿਉਂਕਿ ਫਿਰ ਮੈਨੂੰ ਇਹ ਹੁੰਦਾ ਵੀ ਕਈ ਵਾਰ ਨਾ ਕਿਸੇ ਦਾ ਬਰਥਡੇ ਬੋਲਣ ਦਾ ਹੁੰਦਾ ਜਾਂ ਕਿਵੇਂ ਵੀ ਹੈ ਨਾ, ਜਾਂ ਐਨਵਰਸਰੀ ਵਿਸ਼ ਕਰਨਾ ਹੁੰਦਾ, ਤਾਂ ਫਿਰ ਮੈਂ ਕਮੈਂਟ ਜਿਹੜੇ ਰੋਜ਼ ਰੀਡ ਕਰਦੀ ਹਾਂ ਤੁਹਾਡੇ, ਠੀਕ ਆ ਜੀ। ਤੇ ਚਲੋ ਜੀ ਫਿਰ ਕਰਦੇ ਹਾਂ ਇਸ ਵੀਡੀਓ the and. ਤੇ ਹੁਣ ਆਪਾਂ ਬਸ ਉਹ ਕਰਕੇ ਸ਼ਾਮ ਦਾ ਖਾਣਾ ਪੀਣਾ ਹੋ ਜਾਊਗਾ, ਠੀਕ ਆ ਜੀ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤੇ ਤੁਸੀਂ ਸਾਰੇ ਜਾਣੇ ਮੇਰੇ ਕਹਿਣ ਤੇ ਕਮੈਂਟ ਲਾਈਕ ਕਰਦੇ ਹੋ। ਤੇ ਕੱਲ੍ਹ ਇੱਕ ਗੱਲ ਹੋਰ, ਜਿਵੇਂ ਮੈਂ ਕੱਲ੍ਹ ਦੱਸਿਆ ਸੀ ਵੀ ਸਬਸਕ੍ਰਾਈਬ ਵਾਲਾ ਬਟਨ ਆ ਜਿਹੜਾ ਸਬਸਕ੍ਰਾਈਬ ਵਾਲਾ, ਉਹੀ ਔਨ ਆਫ ਹੋ ਰਿਹਾ ਸੀ, ਤੇ ਉਹ ਵੀ ਕੱਲ੍ਹ ਔਨ ਹੋਇਆ। ਮਤਲਬ ਕਿ ਜਿਹੜੇ ਚਾਰ ਪੰਜ ਸੀਗੇ ਡੇਲੀ ਘੱਟ ਜਾਂਦੇ ਸੀ, ਵੱਧ ਜਾਂਦੇ ਸੀ, ਉਹ ਕੱਲ੍ਹ ਵਧੇ ਨੇਗੇ। ਹੁਣ ਅੱਜ ਦੇਖਦੇ ਹਾਂ ਵੀ ਅੱਜ ਕਿਵੇਂ ਰਹਿੰਦਾ ਉਹਨਾਂ ਦਾ ਨਤੀਜਾ ਕੀ ਮਿਲਦਾ ਗਾ। ਤੇ ਚਲੋ ਜੀ ਫਿਰ ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਦੇ ਲਈ sat sri akal। ਪਰ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਇਓ। Bye bye, take care.